ਹਾਂਜੀ ਵੀਰ ਜੀ, ਬੇਨਤੀ ਹੈ, ਪੁਲਿਸ ਦੀ ਲੀਡਰਸ਼ਿਪ ਜਿੱਦਾਂ ਦੀ ਚੱਲ ਰਹੀ ਸਾਰਿਆਂ ਨੂੰ ਦਿਸ ਰਿਹਾ। ਆ ਮੇਰਾ ਘਰ ਹੈ ਤੇ ਘਰ ਦੇ ਅਗਲੇ ਪਾਸੇ, ਇੱਕ ਮਿੰਟ ਸਾਈਡ ਦੇਣਾ ਵੀਰੇ, ਆਇਓ ਵੀਰੇ ਇਧਰ ਕੈਮਰਾ ਲੈ ਕੇ। ਆਹ ਵਿੱਚ ਮੋਟਰਸਾਈਕਲ ਦੀ ਫੋਟੋ ਆ ਰਹੀ ਹੈ। ਇੱਥੇ ਰਾਤੀ ਉਹਨਾਂ ਟਰੈਕਟਰ ਡੱਕਿਆ, ਜਿਹੜੀਆਂ ਵੀਡੀਓ ਹੈਗੀਆਂ, ਇੱਥੇ ਖੜ ਕੇ ਕੈਮਰਾ ਚੱਲਿਆ, ਵੀਡੀਓ ਬਣਾਈ ਹੈ, ਇੱਥੇ ਟਰੈਕਟਰ ਤੇ ਨੱਚਦੇ ਰਹੇ ਆ। ਪਰ ਕਿਸੇ ਦੀ ਕੋਈ ਮਜਬੂਰੀ ਹੋਣ ਕਰਕੇ ਜਾਂ ਕਿਦਾਂ ਚੁੱਪ ਰੱਖਿਆ ਗਿਆ, ਪਰ ਇਹ ਉਹ ਕਹਿੰਦੇ ਆ ਵੀ ਡਰੇ ਹੋਏ ਆ, ਪਰ ਇਹ ਚੀਜ਼ਾਂ ਭੁੱਲ ਕੇ ਚੱਲਣ ਨਾਲੇ ਆਪਣਾ ਪਿਛੋਕੜ ਜਾਂ ਬਾਇਓ ਚੈੱਕ ਕਰਨ।
25/1/2019 ਨੂੰ ਦਿਨ ਸ਼ਨੀਵਾਰ ਮੋੜ ਕੁੱਸੂ ਵਾਲਾ ਵੱਲੋਂ ਮਤਾ ਪਾਸ ਕੀਤਾ ਗਿਆ ਹੈ, ਜੋ ਰਾਤ ਪਹਿਲਾਂ ਸਾਡੇ ਪਿੰਡ ਮੋੜ ਕੁੱਸੂ ਵਾਲਾ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ, ਜਿਸ ਦੀਆਂ ਵੀਡੀਓ ਵੀ ਵਾਇਰਲ ਹੋਈਆਂ ਹਨ। ਇਹ ਗੁੰਡਾਗਰਦੀ ਜਿਵੇਂ ਕੱਚਰਪਨ ਜੀਰਾ ਵਿੱਚ ਕੀਤੀ ਗਈ ਹੈ, ਉਸ ਤੋਂ ਵੀ ਵੱਧ ਹੋਈ ਹੈ। ਪਿੰਡ ਦੀ ਸੂਝ-ਬੂਝ ਨਾਲ ਕੋਈ ਨੁਕਸਾਨ ਨਹੀਂ ਹੋਇਆ। ਇਹ ਹੈ ਕਿ ਜੋ ਵੋਟਾਂ ਤੋਂ ਬਿਨਾਂ ਬਣੇ ਕੁਝ ਸਰਪੰਚ ਪੈਂਚ ਇੰਦਰਜੀਤ ਜੀਰਾ, ਕੁਲਬੀਰ ਜੀਰਾ, ਜੋਰਾ ਮੀਰਸ਼ਾਹ ਦੀ ਛਹਿ ਤੇ ਗੈਂਗਸਟਰਾਂ ਦਾ ਰੂਪ ਧਾਰ ਚੁੱਕੇ ਹਨ ਤੇ ਗੁੰਡਾਗਰਦੀ ਕਰਦੇ ਰਹੇ ਹਨ। ਪੁਲਿਸ ਕੋਲ ਅਸਲਾ ਜਮ੍ਹਾਂ ਹੋਣ ਤੇ ਵੀ ਇਹਨਾਂ ਲੋਕਾਂ ਨੇ ਆਪਣਾ ਅਸਲਾ ਜਮ੍ਹਾਂ ਨਹੀਂ ਕਰਾਇਆ ਤੇ ਰਾਤ ਪਿੰਡਾਂ ਵਿੱਚ ਹਵਾਈ ਫਾਇਰ ਕਰਦੇ ਰਹੇ, ਦਹਿਸ਼ਤ ਪਾਈ ਰੱਖੀ। ਜੇਕਰ ਕਾਂਗਰਸ ਪਾਰਟੀ ਪ੍ਰਧਾਨ ਜਾਖੜ ਨੇ ਕੁਲਬੀਰ ਜੀਰਾ ਨੂੰ ਕੱਢ ਕੇ ਥੁੱਕ ਸੁੱਟ ਕੇ ਚੱਟ ਵੀ ਲੈਂਦਾ ਤੇ ਮੋੜ ਕੁੱਸੂ ਵਾਲਿਆਂ ਦਾ ਲੋਕਾਂ ਦਾ ਕੀ ਕਸੂਰ ਹੈ? ਬਾਕੀ ਜੋ ਮੇਰੇ ਜਾਂ ਮੇਰੇ ਕਿਸੇ ਸੱਜਣ ਦਾ ਨੁਕਸਾਨ ਐਕਸੀਡੈਂਟ ਜਾਂ ਕਿਸੇ ਹੋਰ ਤਰੀਕੇ ਨਾਲ ਹੁੰਦਾ ਹੈ ਤਾਂ ਇੰਦਰਜੀਤ ਜੀਰਾ, ਮਹਿੰਦਰਜੀਤ ਜੀਰਾ, ਕੁਲਬੀਰ ਜੀਰਾ, ਜੋਰਾ ਅਮੀਰ ਸ਼ਾਹ, ਮਲਕੀਤ ਬਾਬਾ, ਮਨਜੀਤ ਸਿੰਘ ਸੰਡਫ, ਜੰਗੀਰ ਸਿੰਘ, ਅਰਜਨ ਸਿੰਘ ਤੇ ਉਸਦੇ ਲੜਕੇ ਹਰਭਜਨ ਸਿੰਘ ਪੁੱਤਰ ਪਿਆਰਾ ਸਿੰਘ, ਉਸਦੇ ਲੜਕੇ ਬਲਵਿੰਦਰ ਸਿੰਘ ਮੁੰਡੀ ਸ਼੍ਰੀ ਮਾਰਾ ਸਰਪੰਚ ਤੇ ਉਸਦੇ ਭਰਾ, ਇਹ ਸਾਰੇ ਮੁਲਜ਼ਮ ਹੋਣਗੇ। ਅਸੀਂ ਕੈਪਟਨ ਸਰਕਾਰ ਤੋਂ ਅਤੇ ਫਿਰੋਜ਼ਪੁਰ ਦੇ ਪੁਲਿਸ ਪ੍ਰਸ਼ਾਸਨ ਤੋਂ, ਸਿਵਲ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਕਿ ਇਹਨਾਂ ਲੋਕਾਂ ਤੇ ਨਕੇਲ ਪਾਈ ਜਾਵੇ ਤਾਂ ਪੂਰੇ ਪੰਜਾਬ ਵਿੱਚ ਅਮਨ ਅਮਾਨ ਦਾ ਕੋਈ ਖਤਰਾ ਨਾ ਹੋਵੇ।